ਪੰਜਾਬ 'ਚ ਮੌਸਮ ਨੇ ਜਿੱਥੇ ਕਰਵਟ ਲਈ ਹੈ, ਤੇਜ਼ ਗਰਮੀ ਤੋਂ ਰਾਹਤ ਮਿਲੀ ਹੈ, ਪਰ ਇਹੀ ਬਾਰਿਸ਼ ਜਿਹੜੀ ਅੱਜ ਹੋਈ ਹੈ ਉਹ ਕਈਆਂ ਵਾਸਤੇ ਜਿਹੜਾ ਹੈ ਕਿ ਆਫਤ ਵੀ ਸਾਬਤ ਹੋਈ ਹੈ। ਜਲੰਧਰ ਦੀ ਪ੍ਰਤਾਪ ਬਾਗ ਦੀ ਮਾਰਕੀਟ 'ਚ ਖੜਾ ਹੋਇਆ, ਜਿੱਥੇ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਮੰਡੀ ਲੱਗਦੀ ਹੈ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੀ ਸਮੇਂ ਦੇ ਮੀਂਹ ਨੇ ਇੰਨੇ ਬਦ ਤੋਂ ਬੱਤਰ ਕਰ ਦਿੱਤੇ ਨੇ। ਦੁਕਾਨਦਾਰ ਜਿਹੜੇ ਇੱਥੇ ਸਬਜ਼ੀ ਲਾ ਕੇ ਬੈਠੇ ਹੋਏ ਸੀਗੇ, ਉਹ ਇੱਥੋਂ ਆਪਣਾ ਸਮਾਨ ਚੁੱਕ ਕੇ ਹੁਣ ਦੂਸਰੇ ਪਾਸੇ ਨੂੰ ਲੈ ਕੇ ਜਾ ਰਹੇ ਨੇ। ਸਬਜ਼ੀ ਦਾ ਨੁਕਸਾਨ ਵੀ ਹੋਇਆ ਵੈ। ਹਾਲਾਂਕਿ ਸਵਾਲੀਆ ਨਿਸ਼ਾਨ ਜ਼ਰੂਰ ਇਹ ਬਹੁਤ ਵੱਡਾ ਬਣਦਾ ਹੈ ਕਿ ਜਲੰਧਰ ਸਮਾਰਟ ਸਿਟੀ ਦੇ ਅੰਦਰ ਹੋਣ ਦੇ ਕਰਕੇ ਵੀ ਕੁਝ ਹੀ ਮਿੰਟਾਂ ਦੀ ਜਿਹੜੀ ਬਾਰਿਸ਼ ਨੇ ਉਹ ਕਾਰਪੋਰੇਸ਼ਨ ਦੀ ਜਿੱਥੇ ਪੋਲ ਖੋਲੀ ਹੈ, ਉੱਥੇ ਹੀ ਇਹ ਜਿਹੜੇ ਦੁਕਾਨਦਾਰ ਨੇ ਉਹ ਇੱਥੇ ਕੰਮਕਾਰ ਕਰਦੇ ਨੇ, ਉਹਨਾਂ ਵਾਸਤੇ ਵੀ ਜਿਹੜਾ ਹੈ ਕਿ ਮੁਸੀਬਤ ਆਫਤ ਜ਼ਰੂਰ ਬਣੀ ਹੈ। ਹਾਲਾਂਕਿ ਇਸ ਫੜੀ ਲਗਾਉਣ ਦਾ ਜਿਹੜਾ ਹੈ ਕਿ ਹਰੇਕ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਕਿ 100 ਰੁਪਏ ਦੇ ਕਰੀਬ ਪਰਚੀ ਕਟਾਈ ਜਾਂਦੀ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਵਾ ਤੇ ਜਦੋਂ ਬਾਰਿਸ਼ ਹੋਈ ਤਾਂ ਪਾਣੀ ਕਿੰਨਾ ਕੁ ਸੀਗਾ?
ਉਹ ਮੇਰਾ ਸਾਰਾ ਹੀ ਸੌਦਾ ਰੁੜ ਗਿਆ। ਮੇਰਾ ਬਚਿਆ ਕੀ ਪੈਸੇ ਸੀ ਉਹ ਵੀ ਚਲ ਗਏ ਵਿੱਚ ਹੀ ਵਿੱਚੇ, ਸਬਜ਼ੀਆਂ ਸਭ ਕੁਝ ਰੁੜ ਗਿਆ ਤੇ ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਗਿਆ। ਅਸੀਂ ਸਵੇਰ 2 ਘੰਟੇ ਹੋ ਗਏ ਲੱਗੇ ਨੂੰ।
ਪੈਸੇ ਕਿੰਨੇ ਕੁ ਸੀਗੇ ਗੱਲੇ ਦੇ ਵਿੱਚ?
ਪੈਸੇ ਹੋ ਗਏ, ਪੈਸੇ 1400-1500 ਰੁਪਈਆ ਸੀ ਜਿਹੜੇ ਸਵੇਰ ਦੀ ਸੇਲ ਸਾਰੀ ਰੁੜ ਗਈ, ਕੁਝ ਵੀ ਨਹੀਂ ਬਚਿਆ।
ਹੂੰ ਹੂੰ ਇੱਥੇ ਫੜੀ ਲਾਉਂਦੇ ਹੋ ਤੇ ਪੈਸੇ ਵੀ ਦਿੰਦੇ ਹੋਵੋਗੇ ਕਾਰਪੋਰੇਸ਼ਨ ਜਾਂ ਜਿਹੜੀ ਪਰਚੀ ਵੀ ਕਹਿੰਦੇ ਕੱਟਦੇ ਨੇ, ਕਿੰਨੇ ਦੀ ਪਰਚੀ ਹੈ?
ਉਹ ਤਾਂ ਪਰਚੀ ਲੱਗਦੀ ਹੈ, ਪਰਚੀ 100 ਰੁਪਏ ਦੀ ਪਰਚੀ ਹੈ।
ਤੇ ਸੀਵਰੇਜ ਦਾ ਸਿਸਟਮ ਇੱਥੇ ਹੈ ਨਹੀਂ ਕੋਈ ਹੋਰ ਕਿਸੇ ਤਰੀਕੇ ਦਾ ਇੰਤਜ਼ਾਮ?
ਹੈਗਾ, ਉਹ ਬੰਦ ਹੋਇਆ ਨਾ, ਜਿੱਦਾਂ ਉਹ ਬੰਦ ਹੋ ਜਾਂਦਾ ਨਾ ਕਈ ਵਾਰੀ, ਕਚਰਾ ਕੁਚਰਾ ਜੰਮ ਜਾਵੇ ਉਹ ਤਾਂ।
ਹੂੰ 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 ਸਮੇਂ ਸਿਰ ਸਫਾਈ ਨਾ ਹੋਣ ਕਰਕੇ ਹੀ ਜਿਹੜਾ।
ਸਫਾਈ ਕਰਦੇ ਆ ਪਰ ਉਹ ਜਾਮ ਹੋਇਆ ਆ, ਉਹਦਾ ਪਟਿਆ ਗਟਰ ਨੂੰ।
ਹਾਂ, ਇਹ ਤੁਹਾਡੀ ਹੀ ਫੜੀ ਹੈ ਜਿਹੜਾ ਤੁਸੀਂ ਸਮਾਨ ਲਾਇਆ ਹੋਇਆ, ਤੇ ਸਮਾਨ ਦਾ ਨੁਕਸਾਨ ਵੀ ਵਾਹਵਾ ਹੋ ਗਿਆ।
ਹਾਂਜੀ ਹਾਂਜੀ ਸਰ।
ਸਭ ਆਹ ਗੋਭੀ ਵੀ ਖਾਸੀ ਗਿੱਲੀ ਹੋਈ ਹੈ।
ਗੋਭੀ ਦਾ ਜੀ ਉਹ ਤਾਂ ਬੇਕਾਰ ਹੋ ਗਈ, ਇਹ ਨਹੀਂ ਬਸ ਕੰਮ ਖਤਮ ਹੋ ਗਿਆ।
ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਦੁਕਾਨਦਾਰ ਜਿਹੜੇ ਇੱਥੇ ਸਬਜ਼ੀ ਲਗਾ ਕੇ ਬੈਠੇ ਹੋਏ ਨੇ, ਇਸੇ ਤਰੀਕੇ ਦੇ ਨਾਲ ਸੇਮ ਇਹੀ ਮੰਜ਼ਰ ਜਿਹੜਾ ਹੈ ਕਿ ਗਾਂਹ ਤੱਕ ਦਿਖਾਈ ਤੁਹਾਨੂੰ ਦੇਵੇਗਾ। ਹੋਰ ਵੀ ਦੁਕਾਨਦਾਰ ਨਾਲ ਗੱਲ ਕਰਾਂਗੇ, ਪਰ ਸਵਾਲੀਆ ਨਿਸ਼ਾਨ ਵੱਡੇ ਨੇ ਕਿ ਕਾਰਪੋਰੇਸ਼ਨ ਦੇ ਵੀ ਜਿਹੜੇ ਕਿ ਕਾਰਗੁਜ਼ਾਰੀ ਦੇ ਉੱਤੇ ਸਵਾਲ ਜ਼ਰੂਰ ਨੇ ਕਿ ਕੁਝ ਕੁ ਘੰਟਿਆਂ ਦੀ ਬਾਰਿਸ਼ ਦੇ ਨਾਲ ਹੀ ਇਹ ਹਾਲਾਤ ਨੇ। ਹਾਲਾਂਕਿ ਇਹ ਜਿਹੜੀ ਬਾਰਿਸ਼ ਹੈ ਕਿ ਕੁਝ ਕੁ ਘੰਟਿਆਂ ਵਾਸਤੇ ਹੀ ਜਿਹੜੀ ਹੈ ਕਿ ਉਹ ਪਈ ਹੈ। ਜਲੰਧਰ ਦੀ ਜੇਕਰ ਗੱਲ ਕੀਤੀ ਜਾਵੇ, 20 ਤੋਂ 25 ਮਿੰਟ ਜਿਹੜੀ ਹੈ ਕਿ ਉਹ ਬਾਰਿਸ਼ ਪਈ ਹੈ। ਇੱਕ ਹੋਰ ਦੁਕਾਨਦਾਰ ਇੱਥੇ ਬੈਠੇ, ਤੁਹਾਡਾ ਵੀ ਨੁਕਸਾਨ ਹੋਇਆ ਜੀ?
ਉਹ ਸਾਰੇ ਅਦਰਕ ਔਰ ਨਿੰਬੂ ਰੁੜ ਗਿਆ। ਨਾਲੇ ਕਮੇਟੀ ਵਾਲੇ 100-100 ਰੁਪਏ ਦਾ ਪਰਚੀ ਕਰਦਾ ਵਾ, ਇਹਦਾ ਕੋਈ ਸੁਵਿਧਾ ਨਹੀਂ ਹੈਗਾ ਇੱਥੇ।
ਹਾਂ
ਪਤਾ ਹੀ ਹੈ ਕਿ ਨਹੀਂ, 100 ਰੁਪਏ ਦਾ ਪਰਚੀ ਕਰਦਾ ਇੱਥੇ।
ਹਾਂ ਹਾਂ
ਕੋਈ ਸੁਵਿਧਾ ਨਹੀਂ ਹੈ ਸਰਕਾਰ ਕੋਲ ਇਧਰ, ਇਹਦਾ ਬਸ ਲੁੱਟ ਮਾਰੀ ਹੈ। ਕਿੰਨੇ ਦਾ ਨੁਕਸਾਨ ਹੋ ਗਿਆ ਸਾਡਾ ਸੌਦੇ ਦਾ।
ਹੈ
ਉਹ 2-3 ਹਜ਼ਾਰ ਦਾ ਅਦਰਕ ਰੁੜ ਗਿਆ ਇੱਥੇ, ਕਿਸੇ ਦਾ ਆਲੂ ਦਾ ਟਮਾਟਰ ਰੁੜ ਗਏ।
ਸਮਾਨ ਹਾਲੇ ਪਾਣੀ ਦੇ ਵਿੱਚ ਹੀ ਥੱਲੇ ਸਮਾਇਆ ਹੋਇਆ।
ਅਦਰਕ ਹੈਗਾ, ਲੱਭਦਾ ਨਹੀਂ ਹੈਗਾ।
ਤੁਸੀਂ ਇਹ ਗੱਲਬਾਤ ਸੁਣੀ ਹੈ ਕਿ ਦੁਕਾਨਦਾਰ ਨੇ ਕਿ ਜੋ ਇਹ ਕਹਿ ਰਹੇ ਨੇ ਕਿ ਸਮਾਨ ਉਹਨਾਂ ਦਾ ਵਿੱਚੇ ਪਾਣੀ ਦੇ ਰੁੜ ਗਿਆ ਵਾ, ਕਿ ਨੁਕਸਾਨ ਵੀ ਬਹੁਤ ਹੋਇਆ ਵਾ, ਪਰ ਤਸਵੀਰਾਂ ਤੁਸੀਂ ਆ ਦੇਖ ਸਕਦੇ ਹੋ ਕਿ ਪਾਣੀ 'ਚ ਕਿਸ ਤਰੀਕੇ ਦੇ ਨਾਲ ਸਬਜ਼ੀਆਂ ਜਿਹੜੀਆਂ ਕਿ ਉਹ ਭਿੱਜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਤੁਹਾਨੂੰ। ਹਾਲਾਂਕਿ ਗੱਲ ਇਹ ਜ਼ਰੂਰ ਆਖੀ ਜਾਂਦੀ ਹੈ ਕਿ 100-100 ਰੁਪਇਆ ਜਿਹੜਾ ਹੈ ਕਿ ਉਹ ਪਰਚੀ ਜਿਹੜੀ ਹੈ ਕਿ ਲੱਗਦੀ ਹੈ, ਉਹਦੇ ਬਾਵਜੂਦ ਵੀ ਜਿਹੜਾ ਹੈ ਕਿ ਫਿਰ ਵੀ ਕੋਈ ਜਿਹੜੀ ਹੈ ਕਿ ਸੁਵਿਧਾ ਨਹੀਂ ਦਿੱਤੀ ਜਾਂਦੀ, ਫਿਰ ਵੀ ਉਹਦੇ ਕਰਕੇ ਜਿਹੜਾ ਕਿ ਨੁਕਸਾਨ ਇਹ ਹੋਇਆ ਵਾ। ਇਸੇ ਤਰੀਕੇ ਦੇ ਨਾਲ ਅੱਗੇ ਹੋਰ ਜਿੰਨੀਆਂ ਇੱਥੇ ਦੁਕਾਨਾਂ ਤੁਸੀਂ ਲਾਈਨ ਸਿਰ ਦੇਖ ਰਹੇ ਹੋ ਕਿ ਉਸੇ ਤਰੀਕੇ ਦੇ ਨਾਲ ਸਾਰੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਇਹ ਪ੍ਰਤਾਪ ਬਾਗ ਦੀ ਮੰਡੀ ਹੈ, ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਜਲੰਧਰ 'ਚ ਲੱਗਦੀ ਹੈ, ਪਰ ਨੁਕਸਾਨ ਇੱਥੇ ਭਾਰੀ ਹੋਇਆ ਹੋਇਆ ਦੁਕਾਨਦਾਰਾਂ ਦਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹਾਂ। ਭਾਜੀ, ਨੁਕਸਾਨ ਖਾਸਾ ਹੀ ਹੋਇਆ ਲੱਗਦਾ ਕਿ ਸਬਜ਼ੀ ਦਾ ਵੀ ਰੁੜ ਗਈ ਸਬਜ਼ੀ?
ਹਾਂਜੀ ਭਾਈ, ਹਾਂਜੀ ਹਾਂਜੀ ਭਾਈ, ਰੁੜ ਗਈ ਸਬਜ਼ੀ ਭਾਈ।
ਕਿੰਨੇ ਕੁ ਦਾ ਨੁਕਸਾਨ ਹੋਇਆ ਵਾ?
ਭਾਈ 2-3 ਹਜ਼ਾਰ ਦਾ ਤਾਂ ਹੋ ਹੀ ਗਿਆ ਘੱਟ ਤੋਂ ਘੱਟ।
ਪਾਣੀ ਹੁਣ ਖੈਰ ਜ਼ਰੂਰ ਨਿਕਲਿਆ, ਪਰ ਇਸ ਪਾਸੇ ਵਾਲਾ ਹਾਲੇ ਪਾਣੀ ਉਦਾਂ ਹੀ।
ਹਾਂਜੀ ਭਾਈ, ਲੇਕਿਨ ਸਬਜ਼ੀਆਂ ਰੁੜਨ ਤੋਂ ਬਾਅਦ ਨਿਕਲਿਆ ਨਾ ਪਾਣੀ। ਪਹਿਲਾਂ ਜਦੋਂ ਬਾਰਿਸ਼ ਹੋਈ ਆ, ਘੰਟਾ ਪੂਰਾ ਤੇਜ਼ ਹੋਈ ਆ, ਤੇ ਇੱਥੇ ਸਾਡੇ ਨੀਵਾਂ ਆ ਨਾ, ਸਾਰੇ ਅੱਡੇ ਸਾਡੇ ਨੀਵੇਂ ਆ ਭਾਈ।
ਹੂੰ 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 ਪੈਸੇ ਕਿੰਨੇ ਦਿੰਦੇ ਹੋ ਇੱਥੇ ਆਪਣਾ ਫੜੀ ਲਗਾਉਣ ਵਾਸਤੇ?
ਇੱਥੇ ਭਾਈ ਮਾਰਕੀਟ ਕਮੇਟੀ ਸਾਡੇ ਕੋਲ 100 ਰੁਪਇਆ ਲੈਂਦੀ ਆ।
100 ਰੁਪਇਆ ਲੈਂਦੀ, ਪਰ ਸੁਵਿਧਾਵਾਂ ਕੋਈ ਕਿਸੇ ਚੀਜ਼ ਦੀ ਸੁਵਿਧਾ ਵਗੈਰਾ ਕੋਈ ਸੀਵਰੇਜ ਦੀ ਦਿਸਦੀ ਪਈ ਹੈ?
ਹਾਂਜੀ। ਸੁਵਿਧਾ ਭਾਈ ਸੀਵਰੇਜ ਹੈਗੇ ਆ, ਪਰ ਭਾਈ ਬੰਦ ਹੋਏ ਪਏ ਸਾਰੇ ਮਿੱਟੀ ਦੇ ਨਾਲ। ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ, ਮਿੱਟੀ ਦੇ ਨਾਲ ਸਾਰਾ ਬੰਦ ਹੋਇਆ ਪਿਆ ਭਾਈ।
ਹੂੰ
ਲੇਕਿਨ ਜੇ ਉਹ ਖੁੱਲੇ ਹੁੰਦੇ, ਇੱਕ ਇੱਥੇ ਸੀਵਰੇਜ ਆ ਭਾਈ ਅੱਡੇ ਦੇ ਪਿੱਛੇ, ਲੇਕਿਨ ਇੱਥੇ ਵੀ ਬੰਦ ਹੀ ਪਿਆ ਆ।
ਹੂੰ
ਮਿੱਟੀ ਉੱਦਾਂ ਹੀ ਕੂੜਾ ਸਿੱਟ ਜਾਂਦੇ ਲੋਕੀ ਆ।
ਤੇ ਸਬਜ਼ੀ ਵੀ ਖਰਾਬ ਹੀ, ਆਲੂ ਤੇ ਪਿਆਜ਼ ਸਾਰੇ ਪਾਣੀ ਦੇ ਵਿੱਚ ਭਿੱਜ ਗਏ।
ਹਾਂਜੀ ਭਾਈ, ਸਬਜ਼ੀ ਪਾਣੀ ਦੇ ਵਿੱਚ ਜਿੱਦਾਂ ਸਾਡੀ ਖਰਾਬ ਹੋ ਗਈ, ਇੱਦਾਂ ਕਹਿਣ ਦਾ ਮਤਲਬ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਮਾਟਰ ਜਿਹੜੇ ਨੇ ਕਿ ਉਹ ਗੰਦੇ ਪਾਣੀ ਦੇ ਵਿੱਚ ਦਿਖਾਈ ਦੇ ਰਹੇ ਨੇ। ਕਿਸੇ ਤਰੀਕੇ ਦੇ ਨਾਲ ਔਖੇ ਸੌਖੇ ਹੋ ਕੇ ਹੁਣ ਰਹਿੰਦਾ ਜਿਹੜਾ ਦਿਨ ਹੈ, ਕੁਝ ਵੀ ਜਿਹੜਾ ਕਿ ਵੇਚਿਆ ਵਟਿਆ ਜਾਵੇ ਤਾਂ ਕਿ ਜਿਹੜਾ ਨੁਕਸਾਨ ਹੋਇਆ ਵਾ ਉਹਦੇ ਤੋਂ ਥੋੜੀ ਬਹੁਤ ਜਿਹੜੀ ਹੈ ਕਿ ਰਿਕਵਰ ਕੀਤਾ ਜਾ ਸਕੇ। ਰਹਿੰਦਾ ਜਿਹੜਾ ਸਮਾਨ ਹੈ ਕਿਸੇ ਤਰੀਕੇ ਦੇ ਨਾਲ ਦੁਕਾਨਦਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਵੇਚਿਆ ਜਾਵੇ, ਪਰ ਦੋਵੇਂ ਪਾਸੇ ਹਾਲਾਤ ਉਸੇ ਦੇ ਉਸੇ ਤਰ੍ਹਾਂ ਦੇ ਨੇ। ਇੱਥੇ ਵੀ ਜਿਹੜਾ ਕਿ ਦੁਕਾਨਾਂ ਦੇ ਅੰਦਰ ਤੱਕ ਜਿਹੜਾ ਕਿ ਉਹ ਪਾਣੀ ਗਿਆ ਵਾ। ਕੰਡੇ ਜਿਹੜੇ ਨੇ ਕਿ ਉਹ ਡਿਜੀਟਲ ਉੱਤੇ ਰੱਖੇ ਹੋਏ ਨੇ ਇਹਨਾਂ ਨੇ, ਕਿਉਂਕਿ ਪਾਣੀ ਜਿੱਥੇ ਇਹ ਬੈਠਦੇ ਨੇ ਉੱਥੇ ਹਾਲੇ ਵੀ ਉਸ ਤਰੀਕੇ ਦੇ ਨਾਲ ਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਲੰਧਰ ਦੇ ਪ੍ਰਤਾਪ ਬਾਗ ਤੋਂ, ਜਿੱਥੇ ਇੱਕ ਘੰਟੇ ਦੀ ਹੀ ਬਾਰਿਸ਼ ਨੇ ਜਿਹੜਾ ਹੈ ਕਿ ਉਹ ਕਾਰਪੋਰੇਸ਼ਨ ਦੇ ਦਾਅਵਿਆਂ ਦੀ ਵੀ ਪੋਲ ਖੋਲੀ ਹੈ। ਹਾਲਾਂਕਿ ਤੁਹਾਨੂੰ ਮੈਂ ਦੱਸ ਦਿਆਂ ਕਿ ਜਲੰਧਰ ਪਿਛਲੇ ਕਈ ਸਾਲਾਂ ਤੋਂ ਸਮਾਰਟ ਸਿਟੀ ਦੇ ਅੰਡਰ ਜ਼ਰੂਰ ਰਜਿਸਟਰਡ ਹੋਇਆ ਵਾ, ਪਰ ਜੋ ਇਹ ਤਸਵੀਰਾਂ ਨੇ ਕੁਝ ਕੁ ਘੰਟਿਆਂ ਦੀ ਬਾਰਿਸ਼ ਨੇ ਹੀ ਜਿਹੜਾ ਹੈ ਕਿ ਉਹ ਪੋਲ ਖੋਲੀ ਹੈ ਤੇ ਉੱਥੇ ਜਿਹੜੇ ਦੁਕਾਨਦਾਰ ਇੱਥੇ ਮੰਡੀ ਦੇ ਵਿੱਚ ਸਮਾਨ ਵੇਚਣ ਆਉਂਦੇ ਨੇ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ, ਉਹਨਾਂ ਦਾ ਵੀ ਇੱਥੇ ਭਾਰੀ ਨੁਕਸਾਨ ਹੋਇਆ ਵਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.